ਸਟੂਡੈਂਟ ਦੀ ਜ਼ਿੰਦਗੀ ਵੀਰੇ, ਮੈਂ ਇਹਨੂੰ ਛੋਟੇ ਸ਼ਬਦਾਂ 'ਚ ਜੇ ਜ਼ਾਹਿਰ ਕਰਾਂ ਤਾਂ ਐਵੇਂ ਹੈ ਕਿ ਜੇ ਤਾਂ ਬੰਦਾ ਕੋਈ ਇੱਥੋਂ ਕੰਮ ਜਾਂ ਸਕਿੱਲ ਸਿੱਖ ਕੇ ਗਿਆ, ਫਿਰ ਤਾਂ ਉਹਦੀ ਜ਼ਿੰਦਗੀ ਹੈਗੀ ਹੈ ਵਧੀਆ, ਕਿ ਬੰਦੇ ਦੇ ਖਰਚੇ ਵੀ ਨਿਕਲੀ ਜਾਂਦੇ ਆ ਅਤੇ ਬੰਦੇ ਦਾ ਲਾਈਫ ਸਟਾਈਲ ਵੀ ਵਧੀਆ।
ਹੂੰ ਹੂੰ ਹੂੰ
ਅਤੇ ਜੇ ਬੰਦਾ ਇੱਥੋਂ, ਜੇ ਆਪਾਂ ਕਹਿ ਲਈਏ ਕੋਠੇ ਤੋਂ ਹੀ ਉਹਨੇ ਜਹਾਜ਼ ਫੜਿਆ, ਫਿਰ ਉਹਦੀ ਜ਼ਿੰਦਗੀ ਵੀਰੇ ਤੁਸੀਂ ਇਹ ਕਹਿ ਲਓ ਕਿ ਕੁਛ ਵੀ ਨਹੀਂ ਗੀ।
ਹੂੰ ਹੂੰ
ਉਹਨੂੰ ਉਹ 8 ਘੰਟੇ ਕੰਮ ਕਰੇਗਾ ਅਤੇ ਉਹਨੂੰ ਸ਼ਿਫਟ ਪਊਗੀ 12 ਘੰਟਿਆਂ ਦੀ, ਠੀਕ ਹੈ।
ਹੂੰ ਹੂੰ ਹੂੰ
12 ਘੰਟੇ ਤੁਹਾਡੇ ਇੱਥੇ ਨਿਕਲ ਗਏ, ਉਸ ਤੋਂ ਬਾਅਦ ਕੋਈ ਬੱਚਾ ਆ ਕੇ ਰੋਟੀ ਵੀ ਖਾਊਗਾ, ਉਹਨੇ ਕਾਲਜ ਦਾ ਕੰਮ ਵੀ ਕਰਨਾ ਆ, ਉਹਨੇ ਹੋਰ ਵੀ ਘਰ ਦੇ ਵੀ ਕਈ ਕੰਮ ਕਰਨੇ ਆ, ਅਤੇ ਉਹ ਸਾਰਾ ਦਿਨ ਖੱਪਦਾ ਹੀ ਰਹੂਗਾ।
ਹੂੰ ਹੂੰ ਹੂੰ
ਜੇ ਆਪਾਂ ਕਹਿ ਦਈਏ ਕਿ ਉਹ ਬੰਦਾ ਸਰਕਲ ਦੇ ਵਿੱਚ ਫਸ ਜਾਂਦਾ।
ਹੂੰ ਹੂੰ
ਇਹੀ ਚੀਜ਼ ਹੈ ਕਿ ਜੇ ਬੰਦਾ ਉਹ ਸਕਿੱਲ ਸਿੱਖ ਕੇ ਗਿਆ, ਉਹਨੂੰ ਪਤਾ ਹੈ ਕਿ ਮੈਂ ਉੱਥੇ ਜਾ ਕੇ ਆਪਦਾ ਜੰਗਲ ਦੇ ਵਿੱਚ ਵੀ ਕੰਮ ਸ਼ੁਰੂ ਕਰ ਲਾਂਗਾ ਨਾ ਅਤੇ ਮੇਰਾ ਚੱਲੇਗਾ।
ਹੂੰ ਹੂੰ ਵੀ ਖੂਹ ਦੇ ਵਿੱਚ ਵੀ ਮੇਰਾ ਮੁੱਲ ਪਊਗਾ ਜੇ ਮੈਂ ਖੂਹ 'ਚ ਬੈਠਣਾ ਕੁਝ ਕੰਮ।
ਬਿਲਕੁਲ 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 ਬਿਲਕੁਲ, ਇਹ ਚੀਜ਼ ਮੇਨ ਮੈਟਰ ਕਰਦੀ ਹੈ। ਇੱਥੋਂ ਵਾਲੇ ਆਪਣੇ ਕੀ ਹੈ ਜੀ, ਪੇਰੈਂਟਸ ਖੁੱਲ੍ਹੇ ਪੈਸੇ ਲਾ ਕੇ ਭੇਜ ਦਿੰਦੇ ਆ, ਸਿਖਾ ਕੇ ਕੁਛ ਨਹੀਂ ਭੇਜਦੇ ਕਿ ਬੱਚੇ ਨੂੰ ਆਪਾਂ ਕੋਈ ਸਕਿੱਲ ਹੀ ਛੋਟੀ ਮੋਟੀ ਸਿਖਾ ਦਈਏ।
ਹੂੰ ਹੂੰ ਬਿਲਕੁਲ। ਹੂੰ
ਨਾ ਨਾ, ਉਹ ਚੀਜ਼ ਨਹੀਂ। ਬੱਚੇ ਵੀ ਇਹ ਗੱਲ ਕਹਿੰਦੇ ਆ ਕਿ ਨਹੀਂ, ਅਸੀਂ ਕੈਨੇਡਾ ਚੱਲੇ ਹਾਂ, ਅਸੀਂ ਉੱਥੇ ਜਾ ਕੇ ਹੀ ਸਿੱਖ ਲਾਂਗੇ।
ਹੂੰ
ਉੱਥੇ ਹੁਣ ਮੇਨ ਕੰਮ ਜਿਹੜਾ ਹੈਗਾ ਉਹ ਹੈਗਾ ਲੇਬਰ ਦਾ, ਫੈਕਟਰੀਜ਼ ਦਾ।
ਮੁੱਖ। ਹੂੰ
ਹਾਂਜੀ, ਠੀਕ ਹੈ ਜੀ। ਫੈਕਟਰੀਜ਼ ਦੇ ਵਿੱਚ ਹੁਣ ਮੰਨ ਲਓ ਕਿ 100 ਪੁਜੀਸ਼ਨਸ ਆ, ਉਹਨਾਂ ਕੋਲ ਆਲਰੇਡੀ 100 ਬੰਦੇ ਹੈਗੇ ਆ ਕੰਮ ਕਰਨ ਵਾਲੇ।
ਹੂੰ
ਇੱਕ ਬੰਦਾ ਉੱਥੋਂ ਛੱਡ ਕੇ ਜਾਊਗਾ ਨਾ, ਅਤੇ ਉੱਥੇ ਇੱਕ ਬੰਦੇ ਦੀ ਪੁਜੀਸ਼ਨ ਵਾਸਤੇ 1000 ਬੰਦਾ ਪਹੁੰਚ ਜਾਊਗਾ।
ਹੂੰ ਹੂੰ ਬਿਲਕੁਲ।
1000 ਬੰਦੇ ਦੀ, ਹੁਣ ਤੁਸੀਂ ਇਹ ਕਹਿ ਲਓ 1000 ਬੰਦੇ ਚੋਂ ਜੇ ਉਹਨਾਂ ਨੇ ਇੱਕ ਕੈਂਡੀਡੇਟ ਚੁਣਨਾ ਜਿਹੜਾ ਉਹਨਾਂ ਲਈ ਪਰਫੈਕਟ ਆ, ਉਹਨਾਂ ਨੇ 1000 ਚੋਂ ਤਾਂ ਇੱਕ ਹੀ ਚੁਣਨਾ ਨਾ।
ਹੂੰ ਬਿਲਕੁਲ।
ਜੇ ਹੱਥਾਂ ਦੇ ਵਿੱਚ ਗੁਣ ਹੈਗਾ ਆਪਣੇ, ਤੇ ਆਪਾਂ ਕਿਉਂ ਨਾ ਆਪਦਾ ਕੁਛ ਕਰੀਏ।
ਹੂੰ ਹੂੰ
ਬਹੁਤ ਲੋਕੀ ਆ ਵੀਰੇ, ਬਹੁਤ ਆਪਣੇ ਸਟੂਡੈਂਟਸ ਨੇ ਜਿਹੜੇ ਉੱਥੇ ਬਹੁਤ ਚੰਗਾ ਚੰਗਾ ਕੰਮ ਕਰਦੇ ਪਏ ਨੇ।
ਹੂੰ ਕਿ ਕਿਹੇ ਜੀ ਵੈਸੇ ਜਿਵੇਂ ਚਲੋ ਠੀਕ ਆ, ਇਹ ਆਪਾਂ ਇਹ ਗੱਲ ਆ ਕਿ ਜਿਹੜੇ ਕਿਸੇ ਨੇ ਜਾਣਾ ਹੀ ਨਹੀਂ, ਜਿਵੇਂ ਤੁਸੀਂ ਗੱਲ ਕਰੀਏ ਕਿ ਸਿੱਧਾ ਕੋਠੇ ਤੋਂ ਜਹਾਜ਼ ਚੜ੍ਹ ਜਾਓ, ਜਿਹੜੀ ਹੁਣ ਦੀ ਜਿਹੜਾ ਬਹੁਤ ਤਬਕਾ ਆ ਜਿਸ ਤੇ ਜੇਕਰ ਆਪਾਂ ਕਰੀਏ ਕਿ 100 ਬੱਚਾ ਪੰਜਾਬ ਦੇ ਵਿੱਚੋਂ ਖਾਸ ਕਰ ਚੜ੍ਹਦਾ, ਤਾਂ ਮੈਨੂੰ ਲੱਗਦਾ ਜਿਹੜੇ 80 ਤੋਂ 85% ਉਹ ਹੁੰਦੇ ਨੇ ਜਿਹੜੇ ਤੁਹਾਡੇ ਵਾਲੀ ਗੱਲ ਜਿਵੇਂ ਤੁਸੀਂ ਕਹੋ ਕਿ ਕੈਨੇਡਾ ਜਾ ਕੇ ਸਿੱਖ ਲਾਂਗੇ, ਜਿਹੜੇ ਕਹਿੰਦੇ ਨੇ ਕੈਨੇਡਾ ਜਾ ਕੇ ਸਿੱਖ ਲਾਂਗੇ, ਫਿਰ ਜਿਹੜੇ ਕਹਿੰਦੇ ਨੇ ਕੈਨੇਡਾ ਜਾ ਕੇ ਸਿੱਖਾਂਗੇ ਉਹਨਾਂ ਦੀ ਜ਼ਿੰਦਗੀ ਕੀ ਹੈ, ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੈ?
ਉਹਨਾਂ ਦੀ ਜ਼ਿੰਦਗੀ ਬਿਲਕੁਲ ਇਹੋ ਜਿਹੀ ਹੈ ਵੀਰੇ, ਨਾ ਉਹਨਾਂ ਨੂੰ ਸਮਝ ਆਉਂਦੀ ਹੈ ਪਿੱਛੋਂ, ਫਿਰ ਉਹ ਘਰਦਿਆਂ ਨੂੰ ਹੀ ਤੰਗ ਕਰਦੇ ਆ ਕਿ ਸਾਨੂੰ ਪੈਸੇ ਭੇਜੋ, ਸਾਡੇ ਕੋਲ ਖਰਚਾ ਨਹੀਂ ਹੈਗਾ, ਸਾਡੇ ਕੋਲ ਕੰਮ ਨਹੀਂ ਹੈਗਾ।
ਹੂੰ ਹੂੰ
ਅਤੇ ਘਰ ਦੇ ਵਿਚਾਰਿਆਂ ਨੂੰ ਮਜਬੂਰੀ ਦੇ ਮਾਰੇ ਪੈਸੇ ਭੇਜਣੇ ਪੈਂਦੇ ਆ। ਉਹ ਪੈਸੇ ਕਿਤੋਂ ਫੜ ਕੇ ਦੇਣ ਜਾਂ ਕੁਛ ਵੀ ਆਪਦੀ ਚੀਜ਼ ਵੇਚ ਕੇ ਲੈ ਕੇ ਆਉਣ, ਪਰ ਉਹਨਾਂ ਨੂੰ ਭੇਜਣੇ ਜ਼ਰੂਰ ਪੈਂਦੇ, ਕਿਉਂਕਿ ਔਲਾਦ ਲਈ ਬੰਦਾ ਕੀ ਨਹੀਂ ਕਰਦਾ।
ਹੂੰ ਇੱਕ ਚੀਜ਼ ਹੋਰ ਆ, ਕਹਿੰਦੇ ਜਦੋਂ ਵਿਦੇਸ਼ ਦੇ ਵਿੱਚ ਪਹੁੰਚਦੇ ਆ ਤਾਂ ਉਦੋਂ ਸਮੇਂ ਦੀ ਕੀਮਤ, ਸਮੇਂ ਦਾ ਮੁੱਲ ਹੀ ਉਦੋਂ ਪਤਾ ਲੱਗਦਾ, ਬਾਹਰਲੇ ਮੁਲਕ ਪਾਉਂਦੇ ਕਿਉਂ?
ਐਵੇਂ ਵੀਰੇ, ਹਰ ਇੱਕ ਚੀਜ਼ ਇੱਕ ਟਾਈਮ ਦੇ ਨਾਲ ਚੱਲਦੀ ਆ।
ਹੂੰ
ਕਿ ਜੇ ਮੰਨ ਲਓ ਤੁਹਾਡਾ 10 ਵਜੇ ਕੰਮ ਸਟਾਰਟ ਹੈ ਨਾ, ਤੁਹਾਨੂੰ 8 ਵਜੇ ਉੱਠਣਾ ਪੈਣਾ।
ਹੂੰ
8 ਵਜੇ ਉੱਠ ਕੇ ਤੁਸੀਂ ਆਪਦਾ ਨਹਾਓ ਧੋਓਗੇ, ਕੁਛ ਖਾਓ ਪੀਓਗੇ, ਕੁਛ ਆਪਦਾ ਲੰਚ ਵਗੈਰਾ ਪੈਕ ਕਰਕੇ ਨਾਲ ਵੀ ਲੈ ਕੇ ਜਾਓਗੇ।
ਹੂੰ
ਫਿਰ ਤੁਹਾਡਾ ਟਾਈਮ ਡਿਸਟੈਂਸ ਆ ਗਿਆ ਕਿ ਜੇ ਅੱਧਾ ਘੰਟਾ ਤੁਹਾਨੂੰ ਟਾਈਮ ਲੱਗਣਾ ਹੈ ਜਾਂਦਿਆਂ ਜਾਂਦਿਆਂ, ਤੁਸੀਂ ਫਿਰ 8:30 9 ਵਜੇ ਆਪਦੇ ਘਰੋਂ ਵੀ ਨਿਕਲੋਗੇ।
ਹੂੰ
ਫਿਰ ਟਾਈਮ ਦਾ ਤਾਂ ਆਪੇ ਵੀਰੇ ਪਾਬੰਦੀ ਹੋ ਹੀ ਜਾਂਦਾ ਬੰਦਾ।
ਹੂੰ ਪੰਜਾਬ ਦੀ ਯਾਦ ਵੀ ਵੱਧ ਆਉਂਦੀ ਆ।
ਪੰਜਾਬ ਦੀ ਵੀਰੇ, ਪੰਜਾਬ ਵਾਲਾ ਹੀ ਮਾਹੌਲ ਵਧੀਆ ਮਾਹੌਲ ਆ ਉੱਥੇ। ਪੰਜਾਬ ਦੀਆਂ ਖਾਣ ਪੀਣ ਨੂੰ ਚੀਜ਼ਾਂ ਮਿਲ ਜਾਂਦੀਆਂ, ਆਪਣੀ ਕਮਿਊਨਿਟੀ ਉੱਥੇ ਬੈਠੀ ਹੋਈ ਆ ਕਿ ਜਦੋਂ ਜੀਅ ਕੀਤਾ ਬਜ਼ੁਰਗਾਂ ਕੋਲ ਚੱਲ ਗਿਆ, ਉਹਨਾਂ ਦੀਆਂ ਚਲੋ ਪੁਰਾਣੀਆਂ ਗੱਲਾਂ ਸੁਣ ਲਈਆਂ।
ਹੂੰ।
ਇਹ ਬਹੁਤ ਵਧੀਆ ਆ। ਕੁਛ ਫੈਕਟਰਸ ਵਧੀਆ ਵੀ ਆ, ਕੁਛ ਫੈਕਟਰਸ ਮਾੜੇ ਵੀ ਆ।